ਸਤਿ ਸ਼੍ਰੀ ਅਕਾਲ ਜੀ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛਲੇ ਦਿਨੀਂ ਆਪਣਾ ਬਾਈ ਰਾਜਵੀਰ ਜਵੰਦਾ ਜੀ ਦਾ ਐਕਸੀਡੈਂਟ ਹੋ ਗਿਆ ਤੇ ਬਹੁਤ ਹੀ ਹਾਲਤ ਜਿਹੜੀ ਨਾਜ਼ੁਕ ਦੱਸੀ ਜਾ ਰਹੀ ਹੈ। ਸੋ ਮੇਰੇ ਵੱਲੋਂ ਇੱਕ ਛੋਟੀ ਜਿਹੀ ਰਿਕੁਐਸਟ ਹੈਗੀ ਬਾਈ ਦੀ ਫੈਮਿਲੀ ਨੂੰ ਤੇ ਡਾਕਟਰ ਸਾਹਿਬਾਨ ਨੂੰ, ਮੇਰੇ ਅਗਰ ਕਿਸੇ ਵੀ ਬਾਡੀ ਪਾਰਟ ਨਾਲ ਜੇ ਬਾਈ ਦੀ ਜ਼ਿੰਦਗੀ ਬਚਦੀ ਹੈ ਤਾਂ ਮੈਂ ਹੱਸ ਕੇ ਆਪਦੇ ਜਿਹੜਾ ਬਾਡੀ ਪਾਰਟ ਦੇਣ ਲਈ ਤਿਆਰ ਹਾਂ। ਸੋ ਮੇਰੇ ਵੱਲੋਂ ਇਹ ਛੋਟੀ ਜਿਹੀ ਰਿਕੁਐਸਟ ਬਾਈ ਦੀ ਸਾਰੀ ਫੈਮਿਲੀ ਨੂੰ ਤੇ ਡਾਕਟਰ ਸਾਹਿਬਾਨ ਨੂੰ ਰਿਕੁਐਸਟ ਕਰ ਰਿਹਾ ਮੈਂ, ਕਿਉਂਕਿ ਬਾਈ ਦਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਾਈ ਘਰ ਦਾ ਮੇਨ ਜਿਹੜਾ ਹੈਗਾ, ਹੈ ਨਾ, ਪਿਛਲੇ ਦਿਨੀਂ ਬਾਈ ਦੇ ਫਾਦਰ ਸਾਹਿਬ ਵੀ ਐਕਸਪਾਇਰ ਹੋ ਗਏ ਸੀ। ਸੋ ਮੇਨ ਜਿਹੜਾ ਘਰ ਦਾ ਆਪਾਂ ਕਹਿ ਦਈਏ ਵੀ ਜੀ ਜਿਹੜਾ ਹੈਗਾ ਉਹ ਬਾਈ ਰਾਜਵੀਰ ਜਵੰਦਾ ਜੀ ਆਪ ਨੇ ਤੇ ਬੱਚੇ ਨੇ ਛੋਟੇ ਛੋਟੇ, ਹੈ ਨਾ। ਤੇ ਮੈਂ ਹੋਰ ਕੁਝ ਨਹੀਂ ਕਹੂੰਗਾ, ਬਸ ਸਿਰਫ ਇੰਨਾ ਹੀ ਕਹੂੰਗਾ, ਮੈਂ ਆਪਣੀ ਬਾਡੀ ਦਾ ਕੋਈ ਵੀ ਪਾਰਟ ਦੇਣ ਲਈ ਤਿਆਰ ਹਾਂ, ਕੋਈ ਬ੍ਰੇਨ ਦਾ, ਕੋਈ ਹਾਰਟ ਦਾ, ਕੋਈ ਲੀਵਰ ਦਾ, ਕੋਈ ਵੀ, ਮਤਲਬ ਅਗਰ ਮੇਰੀ ਬਾਡੀ ਦਾ ਪਾਰਟ ਦੇਣ ਨਾਲ ਬਾਈ ਦੀ ਜ਼ਿੰਦਗੀ ਬਚਦੀ ਹੈ ਤਾਂ ਮੈਂ ਬਾਡੀ ਪਾਰਟ ਦੇਣ ਲਈ ਤਿਆਰ ਹਾਂ। ਸੋ ਆਪਣੀ ਇਸ ਮਿਊਜ਼ਿਕ ਲਾਈਨ ਜਾਂ ਫਿਲਮ ਇੰਡਸਟਰੀ ਦੇ ਕਾਫੀ ਬੰਦੇ ਜਿਹੜੇ ਹੈਗੇ ਨੇ ਮੈਨੂੰ ਜਾਣਦੇ ਵੀ ਨੇਗੇ। ਸੋ ਮੈਂ ਆਪਣਾ ਨੰਬਰ ਵੀ ਬੋਲ ਸਕਦਾ ਗਾ ਤੇ ਨਹੀਂ ਮੈਨੂੰ ਸਾਰੇ ਜਾਣਦੇ ਵੀ ਨੇਗੇ, ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਜਾਣਦੇ ਨੇਗੇ। ਤਾਂ ਮੈਂ ਆਪਣੇ ਔਰਗਨ, ਆਪਣੀ ਜਿਹੜਾ ਬਾਡੀ ਪਾਰਟ ਦੇਣ ਲਈ ਤਿਆਰ ਹਾਂ। ਅਗਰ ਮੇਰੇ ਪਾਰਟ ਨਾਲ, ਕਿਸੇ ਬਾਡੀ ਦੇ ਨਾਲ ਬਾਈ ਦੀ ਜ਼ਿੰਦਗੀ ਬਚਦੀ ਹੈ ਤਾਂ ਮੈਂ ਦੇਣ ਲਈ ਤਿਆਰ ਹਾਂ। ਸੋ ਕਿਉਂਕਿ ਬਾਈ ਬਹੁਤ ਪਿਆਰਾ ਇਨਸਾਨ ਹੈ। ਸੋ ਇੰਨੀਆਂ ਦੁਆਵਾਂ ਬਾਈ ਦੇ ਲਈ, ਸਾਰਾ ਪੰਜਾਬ, ਸਾਰੀ ਇੰਡੀਆ, ਸਾਰਾ ਬਾਹਰੋਂ ਵੀ ਤੇ ਸਾਰੇ ਬਾਈ ਲਈ ਇੰਨੀਆਂ ਦੁਆਵਾਂ ਕਰ ਰਹੇ। ਸਤਿ ਸ਼੍ਰੀ ਅਕਾਲ ਜੀ। ਆਪਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਪਿਛਲੇ ਦਿਨੀਂ ਆਪਣਾ ਬਾਈ ਰਾਜਵੀਰ ਜਵੰਦਾ ਜੀ ਦਾ ਐਕਸੀਡੈਂਟ ਹੋ ਗਿਆ ਤੇ ਬਹੁਤ ਹੀ ਹਾਲਤ ਜਿਹੜੀ ਨਾਜ਼ੁਕ ਦੱਸੀ ਜਾ ਰਹੀ ਹੈ। ਸੋ ਮੇਰੇ ਵੱਲੋਂ ਇੱਕ ਛੋਟੀ ਜਿਹੀ ਰਿਕੁਐਸਟ ਹੈਗੀ ਬਾਈ ਦੀ ਫੈਮਿਲੀ ਨੂੰ ਤੇ ਡਾਕਟਰ ਸਾਹਿਬਾਨ ਨੂੰ, ਮੇਰੇ ਅਗਰ ਕਿਸੇ ਵੀ ਬਾਡੀ ਪਾਰਟ ਨਾਲ ਜੇ ਬਾਈ ਦੀ ਜ਼ਿੰਦਗੀ ਬਚਦੀ ਹੈ ਤਾਂ ਮੈਂ ਹੱਸ ਕੇ ਆਪਦੇ ਜਿਹੜਾ ਬਾਡੀ ਪਾਰਟ ਦੇਣ ਲਈ ਤਿਆਰ ਹਾਂ। ਸੋ ਮੇਰੇ ਵੱਲੋਂ ਇਹ ਛੋਟੀ ਜਿਹੀ ਰਿਕੁਐਸਟ ਬਾਈ ਦੀ ਸਾਰੀ ਫੈਮਿਲੀ ਨੂੰ ਤੇ ਡਾਕਟਰ ਸਾਹਿਬਾਨ ਨੂੰ ਰਿਕੁਐਸਟ ਕਰ ਰਿਹਾ ਮੈਂ, ਕਿਉਂਕਿ ਬਾਈ ਦਾ ਜਿਉਂਦੇ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਾਈ ਘਰ ਦਾ ਮੇਨ ਜਿਹੜਾ ਹੈਗਾ, ਹੈ ਨਾ, ਪਿਛਲੇ ਦਿਨੀਂ ਬਾਈ ਦੇ ਫਾਦਰ ਸਾਹਿਬ ਵੀ ਐਕਸਪਾਇਰ ਹੋ ਗਏ ਸੀ। ਸੋ ਮੇਨ ਜਿਹੜਾ ਘਰ ਦਾ ਆਪਾਂ ਕਹਿ ਦਈਏ ਵੀ ਜੀ ਜਿਹੜਾ ਹੈਗਾ ਉਹ ਬਾਈ ਰਾਜਵੀਰ ਜਵੰਦਾ ਜੀ ਆਪ ਨੇ ਤੇ ਬੱਚੇ ਨੇ ਛੋਟੇ ਛੋਟੇ, ਹਨਾ। ਤੇ ਮੈਂ ਹੋਰ ਕੁਝ ਨਹੀਂ ਕਹੂੰਗਾ, ਬਸ ਸਿਰਫ ਇੰਨਾ ਹੀ ਕਹੂੰਗਾ, ਮੈਂ ਆਪਣੀ ਬਾਡੀ ਦਾ ਕੋਈ ਵੀ ਪਾਰਟ ਦੇਣ ਲਈ ਤਿਆਰ ਹਾਂ। ਕੋਈ ਬ੍ਰੇਨ ਦਾ, ਕੋਈ ਹਾਰਟ ਦਾ, ਕੋਈ ਲੀਵਰ ਦਾ, ਕੋਈ ਵੀ, ਮਤਲਬ ਅਗਰ ਮੇਰੀ ਬਾਡੀ ਦਾ ਪਾਰਟ ਦੇਣ ਨਾਲ ਬਾਈ ਦੀ ਜ਼ਿੰਦਗੀ ਬਚਦੀ ਹੈ ਤਾਂ ਮੈਂ ਬਾਡੀ ਪਾਰਟ ਦੇਣ ਲਈ ਤਿਆਰ ਹਾਂ। ਸੋ ਆਪਣੀ ਇਸ ਮਿਊਜ਼ਿਕ ਲਾਈਨ ਜਾਂ ਫਿਲਮ ਇੰਡਸਟਰੀ ਦੇ ਕਾਫੀ ਬੰਦੇ ਜਿਹੜੇ ਹੈਗੇ ਨੇ ਮੈਨੂੰ ਜਾਣਦੇ ਵੀ ਨੇਗੇ। ਸੋ ਮੈਂ ਆਪਣਾ ਨੰਬਰ ਵੀ ਬੋਲ ਸਕਦਾ ਗਾ ਤੇ ਨਹੀਂ ਮੈਨੂੰ ਸਾਰੇ ਜਾਣਦੇ ਵੀ ਨੇਗੇ, ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਜਾਣਦੇ ਨੇਗੇ। ਤਾਂ ਮੈਂ ਆਪਣੇ ਔਰਗਨ, ਆਪਣੀ ਜਿਹੜਾ ਬਾਡੀ ਪਾਰਟ ਦੇਣ ਲਈ ਤਿਆਰ ਹਾਂ। ਅਗਰ ਮੇਰੇ ਪਾਰਟ ਨਾਲ, ਕਿਸੇ ਬਾਡੀ ਦੇ ਨਾਲ ਬਾਈ ਦੀ ਜ਼ਿੰਦਗੀ ਬਚਦੀ ਹੈ ਤਾਂ ਮੈਂ ਦੇਣ ਲਈ ਤਿਆਰ ਹਾਂ। ਸੋ ਕਿਉਂਕਿ ਬਾਈ ਬਹੁਤ ਪਿਆਰਾ ਇਨਸਾਨ ਹੈ। ਸੋ ਇੰਨੀਆਂ ਦੁਆਵਾਂ ਬਾਈ ਦੇ ਲਈ, ਸਾਰਾ ਪੰਜਾਬ, ਸਾਰੀ ਇੰਡੀਆ, ਸਾਰਾ ਬਾਹਰੋਂ ਵੀ ਤੇ ਸਾਰੇ ਬਾਈ ਲਈ ਇੰਨੀਆਂ ਦੁਆਵਾਂ ਕਰ ਰਹੇ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।